ਪੇਖੋ ਸਦਾ ਹਜ਼ੂਰ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਭ ਨਿਸ਼ਚੈ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਰੇ ਮਨ ਐਸੋ ਕਰ ਸੰਨਿਆਸਾ, ਰੇ ਮਨ ਐਸੋ ਕਰ ਸੰਨਿਆਸਾ।
ਰੇ ਮਨ ਐਸੋ ਕਰ ਸੰਨਿਆਸਾ, ਰੇ ਮਨ ਐਸੋ ਕਰ ਸੰਨਿਆਸਾ।
ਰੇ ਮਨ ਐਸੋ ਕਰ ਸੰਨਿਆਸਾ, ਰੇ ਮਨ
ਐਸੋ ਕਰ ਸੰਨਿਆਸਾ।
ਰੇ ਮਨ
ਐਸੋ ਕਰ ਸੰਨਿਆਸਾ।
ਬਨ ਸੇ ਸਦਨ ਸਭੈ ਕਰ ਸਮਝੋ,
ਬਨ ਸੇ ਸਦਨ ਸਭੈ ਕਰ ਸਮਝੋ।
ਮਨ ਹੀ ਮਾਹਿ ਉਦਾਸਾ।
ਰੇ ਮਨ ਐਸੋ ਕਰ ਸੰਨਿਆਸਾ, ਰੇ ਮਨ ਐਸੋ ਕਰ ਸੰਨਿਆਸਾ।
ਰੇ ਮਨ
ਐਸੋ ਕਰ ਸੰਨਿਆਸਾ।
ਰੇ ਮਨ
ਐਸੋ ਕਰ ਸੰਨਿਆਸਾ।
ਬਨ ਸੇ ਸਦਨ ਸਭੈ ਕਰ ਸਮਝੋ,
ਬਨ ਸੇ ਸਦਨ ਸਭੈ ਕਰ ਸਮਝੋ।
ਮਨ ਹੀ ਮਾਹਿ
ਉਦਾਸਾ। ਰੇ ਮਨ ਐਸੋ ਕਰ ਸੰਨਿਆਸਾ, ਰੇ ਮਨ ਐਸੋ।
ਬਨਸ ਸਦਨ ਸਭੈ ਕਰ ਸਮਝੋ,
ਬਨਸ ਸਦਨ ਸਭੈ ਕਰ ਸਮਝੋ,
ਮਨ ਹੀ ਮਾਹੇ
ਉਦਾਸਾ। ਰੇ ਮਨ ਐਸੋ ਕਰ ਸੰਨਿਆਸਾ, ਰੇ ਮਨ ਐਸੋ ਕਰ ਸੰਨਿਆਸਾ,
ਰੇ ਮਨ ਐਸੋ
ਕਰ ਸੰਨਿਆਸਾ, ਰੇ ਮਨ ਐਸੋ ਕਰ ਸੰਨਿਆਸਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ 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 ਧੰਨ ਵਾਹਿਗੁਰੂ।
ਵਾਹਿਗੁਰੂ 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 ਧੰਨ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਰਮ ਪਵਿੱਤਰ ਗੋਦ ਵਿੱਚ ਬੈਠ ਕੇ ਗੁਰੂ ਚਰਨਾਂ ਦਾ ਨਿੱਘ ਮਾਣ ਰਹੇ ਹੋ। ਆਪ ਜੀ ਕਾਫੀ ਸਮੇਂ ਤੋਂ ਮਹਾਂਪੁਰਖਾਂ ਨੂੰ ਸਰਵਣ ਕਰ ਰਹੇ ਸੀ। ਸੰਤ ਬਾਬਾ ਭਰਪੂਰ ਸਿੰਘ ਜੀ ਸੇਖਾ ਝਲੂਰ ਵਾਲੇ, ਬੜਾ ਆਨੰਦ ਬਣਿਆ ਹੋਇਆ ਸੀ। ਜਦੋਂ ਕੋਈ ਆਪ ਜੁੜਿਆ ਹੁੰਦਾ, ਉਦੋਂ ਬਾਕੀਆਂ ਨੂੰ ਵੀ ਜੋੜ ਲੈਂਦਾ। ਜੀਵਨ ਵਡਮੁੱਲਾ ਹੈ, ਅਣਮੁੱਲਾ ਹੈ। ਸਾਧੂ ਜਨ, ਸੰਤ ਜਨ ਇਸ ਨੂੰ ਸੋਝੀ ਤੋਂ ਆਉਂਦੇ ਨੇ। ਮਨੁੱਖੀ ਮੱਤ ਦੀ ਸੀਮਾ ਹਉਮੈ ਪੈਦਾ ਕਰਦੀ ਹੈ। ਕਿਰਪਾ ਕਰਿਓ, ਬੜੇ ਗੁਰਮੁਖ ਸੱਜਣ ਬੈਠੇ ਨੇ। ਮਨੁੱਖੀ ਮੱਤ ਦੀ ਸੀਮਾ ਜਿਹੜੀ ਹੈ ਹਉਮੈ ਪੈਦਾ ਕਰਦੀ ਹੈ। ਕੂੜ ਦੀ ਦੀਵਾਰ ਤੇ ਗਿਆਨ ਦਾ ਚਾਨਣ ਨਹੀਂ ਹੋ ਸਕਦਾ। ਫਿਰ ਸੁਣਨਾ, ਕੂੜ ਦੀ ਦੀਵਾਰ ਤੇ ਗਿਆਨ ਦਾ ਚਾਨਣ ਨਹੀਂ ਹੋ ਸਕਦਾ। ਉਹ ਜਿਹੜੀ ਦੀਵਾਰ ਹੈ ਉਹ ਸੱਚ ਦੀ ਹੋਵੇ। ਤੁਸੀਂ ਕਹੋਗੇ ਉਹ ਮੱਤ ਕਿਵੇਂ ਆਏਗੀ? ਮਤ ਲੈਣ ਲਈ ਆਪਾ ਸਮਰਪਣ ਕਰਨਾ ਪੈਂਦਾ ਸਤਿਗੁਰ ਨੂੰ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਫਿਰ ਬੇਨਤੀ ਸੁਣਨੀ। ਮਤ ਲੈਣ ਲਈ ਆਪਾ ਸਮਰਪਣ ਕਰਨਾ ਪੈਂਦਾ ਹੈ। You have to surrender. ਦੂਜੀ ਰਾਏ ਕੋਈ ਨਹੀਂ। ਇਹ ਮਤ ਤੇ ਮਾਲਕ ਕਹਿੰਦੇ ਮਨ ਕੀ ਮਤ ਮੋਹਿ ਸਗਲ ਤਿਆਗੀ। ਸਗਲ ਥੋੜੀ ਜਿਹੀ ਵੀ ਇਹਦੀ ਮਤ ਰਹਿ ਗਈ, ਇਹਦਾ ਬੇੜਾ ਉੱਥੇ ਹੀ ਫਸਿਆ ਰਹਿਣਾ।
ਪ੍ਰਭੂ ਨਾਲ ਇੱਕ ਰੂਪ ਹੋਇਆਂ ਨੂੰ ਦੁਨੀਆ ਦੇ ਵੇਦ ਸ਼ਾਸਤਰ ਗ੍ਰੰਥ ਬ੍ਰਹਮ ਗਿਆਨੀ ਕਹਿੰਦੇ ਨੇ। ਫਿਰ ਕਿਰਪਾ ਕਰਨੀ, ਪ੍ਰਭੂ ਦੇ ਨਾਲ ਇੱਕ ਰੂਪ ਹੋਇਆਂ ਨੂੰ, ਅਭੇਦ ਹੋਇਆਂ ਨੂੰ ਜਿੰਨੇ ਵੀ ਦੁਨੀਆ ਦੇ ਧਰਮ ਗ੍ਰੰਥ ਨੇ, ਵੇਦ ਸ਼ਾਸਤਰ ਨੇ, ਉਸ ਨੂੰ ਬ੍ਰਹਮ ਗਿਆਨੀ ਕਹਿੰਦੇ ਨੇ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਉਹ ਸੰਸਾਰ ਵਿੱਚ ਰਹਿੰਦੇ ਹੋਏ ਵੀ ਅਲੱਗ ਰਹਿੰਦੇ ਨੇ। ਕਿਸੇ ਨਾਲ ਵੀ ਸੰਬੰਧ ਜੋੜਨੇ ਹੋਣ, ਉਸ ਦੇ ਚਾਰ ਸਾਧਨ ਹਨ। ਚਾਰ ਸਾਧਨ ਹਨ ਉਸ ਦੇ। ਸਭ ਤੋਂ ਪਹਿਲਾ ਸਾਧਨ ਕਾਮਨਾਵਾਂ ਦਾ। ਇੱਛਾ ਹੋਵੇ, ਇੱਛਾ ਹੋਵੇ, ਇੱਛਾ ਕਰਕੇ ਵੀ ਬੰਦਾ ਇਹ ਜੁੜਦਾ ਹੈ। ਧਿਆਨ ਦੇਣਾ ਜ਼ਰਾ। ਸਾਰਾ ਜਗਤ ਪਰਮਾਤਮਾ ਨਾਲ, ਦੇਵੀ ਦੇਵਤਿਆਂ ਨਾਲ, ਗੁਰੂ ਪੀਰਾਂ ਨਾਲ, ਪੈਗੰਬਰਾਂ ਨਾਲ ਕਾਮਨਾਵਾਂ ਦਾ ਸੰਬੰਧ ਜੋੜਦਾ ਹੈ। ਕੋਈ ਦੁਨਿਆਵੀ ਇੱਛਾ ਮਨੁੱਖ ਦੇ ਅੰਦਰ ਹੋਵੇ, ਇਸ ਕਰਕੇ ਇਹ ਗੁਰੂ ਦੀ ਪੂਜਾ ਕਰਦਾ, ਇਸ ਕਰਕੇ ਇਹ ਦੇਵੀ ਦੇਵਤਿਆਂ ਦੀ ਪੂਜਾ ਕਰਦਾ, ਇਸ ਕਰਕੇ ਇਹ ਪਰਮਾਤਮਾ ਦੀ ਪੂਜਾ ਕਰਦਾ, ਕਿਉਂਕਿ ਅੰਦਰ ਕਾਮਨਾਵਾਂ ਦਾ ਹੜ ਚੱਲਦਾ ਹੈ ਇਸ ਦੇ ਅੰਦਰ। ਬੇਨਤੀ ਕਰ ਰਿਹਾ ਸੀ, ਪਹਿਲਾ ਸੰਬੰਧ ਜੋੜਨ ਲਈ ਕਾਮਨਾਵਾਂ ਦਾ ਸੰਬੰਧ ਹੈ। ਦੂਸਰਾ ਹੈ ਜੋਬਨ ਦਾ। ਜੋਬਨ ਹੋਵੇ, ਇਸ ਦੀ ਇੱਛਾ ਹੁੰਦੀ ਹੈ ਕਿ ਸੰਬੰਧ ਜੋੜਨੇ ਨੇ। ਮੈਂ ਫਿਰ ਆਪ ਜੀ ਨੂੰ ਥੋੜ੍ਹਾ ਜਿਹਾ ਪਿੱਛੇ ਲੈ ਚੱਲਾਂ। ਚਾਰ ਤਰ੍ਹਾਂ ਦਾ ਸੰਬੰਧ ਜੁੜਦਾ ਹੈ ਬੰਦੇ ਦਾ। ਪਰ ਮਾਲਕ ਕਹਿੰਦੇ ਨੇ ਜੋਬਨ ਸੀ ਤਬ ਯਤਨ ਸੀ।
ਲਾਗੂ ਸੀ ਸਭ ਕੋਏ, ਜੋਬਨ ਜਤਨ ਲੁਟਾਏ ਕੇ ਅਬ ਚਲੇ ਮੁਸਾਫਰ ਹੋਏ। ਜਦੋਂ ਜੋਬਨ ਸੀ ਯਤਨ ਸੀ, ਜੋਬਨ ਸੀ ਪੜ੍ਹ ਗਿਆ, ਨੌਕਰੀ ਕਰ ਲਈ, ਮਾਇਆ ਇਕੱਠੀ ਕਰ ਲਈ, ਬੱਚੇ ਪੈਦਾ ਕਰ ਲਏ, ਧਨ ਇਕੱਠਾ ਕਰ ਲਿਆ, ਹਰ ਯਤਨ ਇਸ ਦਾ ਸਫਲ ਸੀ। ਲਾਗੂ ਸੀ ਸਭ ਕੋਏ, ਹਰ ਕੋਈ ਨੇੜੇ ਹੋ ਹੋ ਕੇ ਬਹਿੰਦਾ ਸੀ। ਜੋਬਨ ਯਤਨ ਲੁਟਾਏ ਕੇ ਅਬ ਚਲੇ ਮੁਸਾਫਰ
ਹੋਏ।
ਇੱਕ ਤੀਸਰਾ ਹੈ ਧਨ ਦਾ, ਮਾਇਆ ਚਾਹੀਦੀ ਹੋਵੇ ਉਸ ਨਾਲ ਵੀ ਬੰਦਾ ਸੰਬੰਧ ਜੋੜ ਲੈਂਦਾ ਹੈ ਜਿਸ ਤੋਂ ਮਾਇਆ ਮਿਲਣ ਦੀ ਸੰਭਾਵਨਾ ਹੋਵੇ। ਮੈਂ ਬੇਨਤੀ ਕਰਾਂ, ਥੋੜ੍ਹਾ ਦਿਮਾਗ ਤੇ ਬੋਝ ਪਾਉਣਾ, ਇਹ ਕੋਈ ਰੌਲਾ ਪਾਉਣ ਵਾਲਾ ਸਬਜੈਕਟ ਨਹੀਂ। ਬੜੀ ਗਹਿਰੀ ਫਿਲਾਸਫੀ ਹੈ, ਬੜਾ ਗਹਿਰਾ ਗਿਆਨ ਹੈ, ਗੁਰੂ ਦੀ ਮੱਤ ਹੈ। ਇਹ ਕੰਨ ਰਸ ਨਹੀਂ, ਰਸਤਾ ਤੇ ਪੰਧ ਬਹੁਤ ਗਹਿਰੀ ਗਹਿਰਾਈ ਹੈ। ਬੇਨਤੀ ਕਰ ਰਿਹਾ ਸੀ, ਇੱਕ ਚੌਥਾ ਸੰਬੰਧ ਹੈ ਪ੍ਰੇਮ ਦਾ, ਉਹ ਸਿਰਫ ਪਰਮਾਤਮਾ ਨਾਲ ਹੈ, ਉਹ ਸਿਰਫ ਪਰਮਾਤਮਾ ਨਾਲ ਹੈ। ਤੇ ਰੱਬ ਦੇ ਪਿਆਰੇ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਜੋਬਨ ਧਨ ਪ੍ਰਭਤਾ ਕੇ ਮਦ ਮੈਂ। ਇਹ ਕੀ ਕਰਦਾ ਬੰਦਾ? ਜੋਬਨ ਧਨ ਪ੍ਰਭਤਾ, ਜਿਹਨੂੰ ਪਾਵਰ ਕਹਿੰਦੇ ਨੇ, ਜਿਹਨੂੰ ਰਾਜ ਕਹਿੰਦੇ ਨੇ, ਕੁਰਸੀ ਕਹਿੰਦੇ ਨੇ। ਜੋਬਨ ਧਨ ਪ੍ਰਭਤਾ ਕੇ ਮਦ ਮੈਂ, ਮਦ ਕਹਿੰਦੇ ਨੇ ਨਸ਼ੇ ਨੂੰ, ਅਹਨਸ ਰਹੇ ਦੀਵਾਨਾ, ਕਮਲਾ ਹੋਇਆ। ਕਦੇ ਜੋਬਨ ਦਾ ਨਸ਼ਾ ਹੈ, ਇਹ ਵੀ ਨਸ਼ਾ ਬਹੁਤ ਹੈ, ਧਨ ਦਾ ਵੀ ਬਹੁਤ ਨਸ਼ਾ ਹੈ, ਤਾਕਤ ਦਾ ਵੀ ਬਹੁਤ ਨਸ਼ਾ ਹੁੰਦਾ ਗੁਰਮੁਖੋ, ਕੁਰਸੀ ਦਾ ਵੀ ਬੜਾ ਨਸ਼ਾ ਹੁੰਦਾ। ਨਸ਼ਾ ਤਾਂ ਅਕਲ ਦਾ ਵੀ ਬਹੁਤ ਹੁੰਦਾ, ਜਿਹੜਾ ਕਹਿੰਦਾ ਮੈਂ ਅਕਲ ਲਤੀਫ ਹਾਂ। ਤੇ ਪਾਤਸ਼ਾਹ ਕਹਿੰਦੇ ਅਹਨਸ ਰਹੇ ਦੀਵਾਨਾ, ਦੀਵਾਨਾ ਹੋਇਆ ਫਿਰਦਾ।
ਪ੍ਰੇਮ ਸੰਬੰਧ ਕਿਵੇਂ ਬਣਦੇ ਨੇ? ਕਿਤੇ ਸਰੀਰਕ ਤੌਰ ਤੇ ਸੰਬੰਧਾਂ ਨੂੰ ਪ੍ਰੇਮ ਸੰਬੰਧ ਨਾ ਸਮਝ ਲੈਣਾ, ਉਸ ਨੂੰ ਨਹੀਂ ਪਾਤਸ਼ਾਹ ਕਹਿੰਦੇ। ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਇਹ ਗੱਲ ਉੱਥੇ ਚ ਸੁਰਤ ਉੱਥੇ ਜਾਣੀ ਹੈ, ਗੱਲ ਚਮੜੀ ਦਮੜੀ ਦੀ ਨਹੀਂ।
ਤਿਨ ਹੀ ਪ੍ਰਭ ਪਾਇਓ।
ਸ਼੍ਰੀ ਮਹਾਰਾਜ ਜੀ ਸਾਡੇ ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਜਿਹੜਾ ਚਮੜੀ ਤੇ ਦਮੜੀ ਤੋਂ ਬਚ ਗਿਆ ਉਹਨੇ ਅੱਗੇ ਜਾਣਾ। ਕਹਿ ਦਿਓ ਸਤਨਾਮ
ਵਾਹਿਗੁਰੂ।
ਚਮੜੀ ਤੋਂ ਬਚ ਜਾ, ਦਮੜੀ ਤੋਂ ਬਚ ਜਾ, ਜੇ ਬਚਣਾ ਤੇ ਅੱਗੇ ਜਾਣਾ ਤੇ ਫਿਰ ਕੀ ਹੋਊ? ਦਮ ਦਮ ਸਦਾ ਸੰਭਾਲਦਾ, ਦਮ ਨਾ
ਬਿਰਥਾ ਜਾਏ।
ਫਿਰ ਹਰ ਪਲ ਉਹ ਸੰਭਾਲਦਾ, ਉਹ ਤੇਰੇ ਅੰਗ ਸੰਗ ਰਹਿੰਦਾ। ਪ੍ਰੇਮ ਸੰਬੰਧ ਕਿੱਥੇ ਬਣਦਾ? ਜਿੱਥੇ ਵਿਚਾਰ ਇੱਕ ਹੋਵੇ ਉੱਥੇ ਪਿਆਰ ਦਾ ਜਨਮ ਹੁੰਦਾ। ਆਖੋ ਸਤਨਾਮ
ਵਾਹਿਗੁਰੂ।
ਫਿਰ ਬੇਨਤੀ ਸੁਣੀ, ਜਿੱਥੇ ਵਿਚਾਰ ਮਿਲ ਜਾਣ, ਜਿੱਥੇ ਵਿਚਾਰ ਇੱਕ ਹੋ ਜਾਏ, ਉੱਥੇ ਪਿਆਰ ਦਾ ਜਨਮ ਹੁੰਦਾ। ਅਗਰ ਵਿਚਾਰ ਕਬੂਲ ਨਹੀਂ, ਪ੍ਰਵਾਨ ਨਹੀਂ, ਤੇ ਮਾਲਕ ਕਹਿੰਦੇ ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੈ ਕਿਸੁੱਧੇ ਜਾਏ। ਮੱਥੇ ਟੇਕਣ ਦਾ ਕੀ ਲਾਭ ਆ, ਨੱਕ ਰਗੜਨ ਦਾ ਕੀ ਲਾਭ ਆ, ਜੇ ਵਿਚਾਰ ਸਾਂਝੇ ਨਹੀਂ ਹੋਏ ਤਾਂ। ਆਖੋ ਸਤਨਾਮ
ਵਾਹਿਗੁਰੂ।
ਜੇ ਵਿਚਾਰ ਸਾਂਝੇ ਨਾ ਹੋਏ ਫਿਰ ਲਾਭ ਕੋਈ ਨਹੀਂ। ਇਸ ਮੰਜ਼ਿਲ ਤੱਕ ਜਾਣ ਲਈ ਗੁਰਮੁਖੋ ਇੰਨੀ ਭੀੜ, ਇੰਨੀ ਭੀੜ ਲੋਭੀਆਂ ਦੀ, ਕਾਮੀਆਂ ਦੀ, ਤ੍ਰਿਸ਼ਨਾਲੂਆਂ ਦੀ, ਇਹਨਾਂ ਦੇ ਵਿੱਚ ਦੀ ਲੰਘ ਕੇ ਅੱਗੇ ਜਾਣਾ ਪਏਗਾ ਤੁਹਾਨੂੰ। ਫਿਰ ਸੁਣਨਾ, ਐਡੀ ਵੱਡੀ ਭੀੜ ਜਿੱਥੇ ਇਹ ਵਿੱਚ ਰਹਿੰਦਾ, ਜਿਹਨੂੰ ਪਰਿਵਾਰ ਕਹਿੰਦਾ, ਜਿਹਨੂੰ ਆਪਣੇ ਕਹਿੰਦਾ, ਜਿਹਨੂੰ ਦੁਨੀਆ ਕਹਿੰਦਾ। ਲੋਭੀਆਂ ਦੀ ਭੀੜ ਹੈ, ਕਾਮੀਆਂ ਦੀ ਭੀੜ ਹੈ, ਤ੍ਰਿਸ਼ ਤ੍ਰਿਸ਼ਨਾਲੂਆਂ ਦੀ ਭੀੜ ਹੈ। ਔਰ ਇਸ ਤੋਂ ਅੱਗੇ ਲੰਘਣਾ ਪਏਗਾ, ਇਹ ਇੰਨਾ ਸੌਖਾ ਨਹੀਂ। ਮਨ ਤਨ ਤੇਰਾ, ਧਨ ਵੀ ਤੇਰਾ, ਤੂੰ ਠਾਕਰ ਸੁਆਮੀ ਪ੍ਰਭ ਮੇਰਾ। ਇਹ ਦੱਸੋਗੇ, ਮਨ ਦੇ ਦਿੱਤਾ ਗੁਰੂ ਨੂੰ, ਤਨ ਦੇ ਦਿੱਤਾ, ਧਨ ਦੇ ਦਿੱਤਾ। ਸੰਸਾਰ ਵੀ ਤਿੰਨ ਚੀਜ਼ਾਂ ਮੰਗਦਾ, ਸਤਿਗੁਰ ਵੀ ਤਿੰਨ ਹੀ ਮੰਗਦੇ ਨੇ। ਸੰਸਾਰ ਵੀ ਤਨ ਮਨ ਧਨ ਦਾ ਗਾਹਕ ਆ, ਸਤਿਗੁਰੂ ਜੀ ਕਹਿੰਦੇ ਨੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ।
ਮੰਨਿਆ ਪਾਈਐ।
ਗੱਲ ਸੌਦਾ ਕਰਕੇ ਹੋਣੀ ਹੈ। ਅੱਜ ਕਰ ਲਾ, ਇੱਕ ਦਿਨ 'ਚ ਕਰ ਲਾ, ਸਾਲ 'ਚ ਕਰ ਲਾ, ਇੱਕ ਜਨਮ 'ਚ ਕਰ ਲਾ, ਇੱਕ ਯੁੱਗ 'ਚ ਕਰ ਲਾ। ਗੱਲ ਕੋਈ ਇੱਦਾਂ ਦਾ ਦੁਕਾਨਦਾਰ ਨਹੀਂ ਜਿਹੜਾ ਤੁਹਾਨੂੰ ਮੁਫਤ ਸੌਦਾ ਦੇ ਦੇ, ਮੁਫਤ ਸੌਦਾ ਦੇ ਦੇ। ਤੇ ਪਤਾ ਰੱਬ ਦੇ ਪਿਆਰੇ ਕੀ ਕਹਿੰਦੇ ਨੇ? ਇਹ ਸੌਦਾ ਨਕਦੋ ਨਕਦੀ ਦਾ, ਸੌਦਾ ਨਕਦੋ ਨਕਦੀ ਦਾ,
ਸੌਦਾ ਨਗਦੋ ਨਗਦੀ ਦਾ, ਇਹ ਸੌਦਾ ਨਗਦੋ ਨਗਦੀ ਦਾ, ਇਹ ਸੌਦਾ ਨਗਦੋ ਨਗਦੀ ਦਾ, ਇਹ ਸੌਦਾ ਨਗਦੋ ਨਗਦੀ ਦਾ,
ਇਹ ਸੌਦਾ ਨਕਦੋ ਨਕਦੀ ਦਾ, ਇਹ ਸੌਦਾ ਨਕਦੋ ਨਕਦੀ ਦਾ,
ਸੌਦਾ ਨਗਦੋ ਨਗਦੀ ਦਾ, ਇਹ ਸੌਦਾ ਨਗਦੋ ਨਗਦੀ ਦਾ, ਇਹ ਸੌਦਾ ਨਗਦੋ ਨਗਦੀ ਦਾ, ਇਹ ਸੌਦਾ ਨਗਦੋ ਨਗਦੀ ਦਾ।
ਤੂੰ ਲੱਭਦਾ ਫਿਰੇ ਉਧਾਰ ਮਨਾ ਏ, ਸੌਦਾ ਨਕਦੋ ਨਕਦੀ ਦਾ, ਇਹ ਸੌਦਾ ਨਕਦੋ ਨਕਦੀ ਦਾ। ਤੂੰ
ਲੱਭਦਾ ਫਿਰੇ ਉਧਾਰ ਮਨਾ ਏ, ਸੌਦਾ ਨਗਦੋ ਨਗਦੀ ਦਾ, ਇਹ ਸੌਦਾ ਨਗਦੋ ਨਗਦੀ ਦਾ। ਤੂੰ ਲੱਭਦਾ ਫਿਰੇ ਉਧਾਰ ਮਨਾ ਏ, ਸੌਦਾ ਨਗਦੋ ਨਗਦੀ ਦਾ, ਇਹ ਸੌਦਾ ਨਗਦੋ ਨਗਦੀ ਦਾ।
ਭਾਗਾਂ ਨਾਲ ਸਤਿਗੁਰ ਮਿਲਦੇ ਨੇ, ਭਾਗਾਂ ਨਾਲ ਸਤਿਗੁਰ ਮਿਲਦੇ ਨੇ,
ਭਾਗਾਂ ਨਾਲ ਸਤਿਗੁਰ ਮਿਲਦੇ ਨੇ, ਭਾਗਾਂ ਨਾਲ ਸਤਿਗੁਰ ਮਿਲਦੇ ਨੇ,
ਭਾਗਾਂ ਨਾਲ ਸਤਿਗੁਰ ਮਿਲਦੇ ਨੇ, ਭਾਗਾਂ ਨਾਲ ਸਤਿਗੁਰ ਮਿਲਦੇ ਨੇ,
ਭਾਗਾਂ ਨਾਲ ਸਤਿਗੁਰ ਮਿਲਦੇ ਨੇ, ਭਾਗਾਂ ਨਾਲ ਸਤਿਗੁਰ ਮਿਲਦੇ ਨੇ।
ਤੂੰ ਲੱਭਦਾ ਫਿਰੇ ਬਾਜ਼ਾਰ ਮਨਾ ਏ, ਸੌਦਾ ਨਕਦੋ ਨਕਦੀ ਦਾ, ਇਹ ਸੌਦਾ ਨਕਦੋ ਨਕਦੀ ਦਾ। ਤੂੰ
ਲੱਭਦਾ ਫਿਰੇ ਉਧਾਰ ਮਨਾ ਏ, ਸੌਦਾ ਨਗਦੋ ਨਗਦੀ ਦਾ, ਇਹ ਸੌਦਾ ਨਗਦੋ ਨਗਦੀ ਦਾ।
ਇਹ ਸੌਦਾ ਨਕਦੋ ਨਕਦੀ ਦਾ, ਤੂੰ ਤਨ ਮਨ ਧਨ ਅਰਪਣ ਕਰ ਦੇ, ਸੌਦਾ ਮਿਲ ਜਾਣਾ। ਕੋਈ ਨਾ ਸੱਜਣ ਸੀ, ਪੁਰਾਣੇ ਜ਼ਮਾਨੇ 'ਚ ਨਕਲੀਏ ਹੁੰਦੇ ਸੀ, ਮਰਾਸੀ ਜਿਹਨਾਂ ਨੂੰ ਤੁਸੀਂ ਕਹਿੰਦੇ। ਕੋਈ ਮਰਾਸੀ ਰਾਜੇ ਦੇ ਰਾਜ ਵਿੱਚ ਚਲਾ ਗਿਆ। ਉਸਨੇ ਗੱਲਾਂ ਸੁਣਾ ਸੁਣਾ ਕੇ ਬਹੁਤ ਉਸ ਨੂੰ ਖੁਸ਼ ਕੀਤਾ। ਰਾਜਾ ਕਹਿਣ ਲੱਗਾ, ਮਰਾਸੀਆ ਕੱਲ੍ਹ ਨੂੰ ਆਈ, ਤੈਨੂੰ ਸੌ ਰੁਪਏ ਇਨਾਮ ਦਿਆਂਗੇ। ਉਦੋਂ ਸੌ ਰੁਪਏ ਬਹੁਤ ਹੁੰਦਾ ਸੀ। ਇਹਨੂੰ ਸਾਰੀ ਰਾਤ ਨੀਂਦ ਨਹੀਂ ਆਈ, ਸਾਰੀ ਰਾਤ ਇਹਨੂੰ ਨੀਂਦ ਨਹੀਂ ਆਈ ਵਿਚਾਰੇ। ਸਵੇਰੇ ਤੜਕੇ ਤੁਰਲੇ ਵਾਲੀ ਪਗੜੀ ਬੰਨ੍ਹ ਕੇ ਚਲਾ ਗਿਆ। ਰਾਜਾ ਦਸ ਕੁ ਵਜੇ ਆਇਆ। ਦਸ ਵੱਜ ਗਏ, ਬਾਰਾਂ ਵੱਜ ਗਏ, ਦੋ ਵੱਜ ਗਏ, ਚਾਰ ਵੱਜ ਗਏ। ਰਾਜਾ ਉੱਠ ਕੇ ਮਹਿਲਾਂ ਨੂੰ ਜਾਣ ਲੱਗਾ। ਇਹਨੇ ਕਿਹਾ, ਹੱਦ ਹੋ ਗਈ, ਸਾਰਾ ਦਿਨ ਖੜੇ ਨੂੰ ਹੋ ਗਿਆ। ਰਾਜੇ ਨੇ ਕਿਹਾ ਸੀ ਸੌ ਰੁਪਏ ਇਨਾਮ ਦੇਣਾ, ਇਹ ਤਾਂ ਉੱਠ ਕੇ ਚੱਲਾ। ਕਹਿੰਦੇ ਰਾਜਾ ਸਾਹਿਬ, ਕਹਿੰਦੇ ਹਾਂ ਬਈ ਮਰਾਸੀਆ। ਕਹਿੰਦੇ ਤੁਸੀਂ ਮੈਨੂੰ ਇਨਾਮ ਦੇਣ ਲਈ ਕਿਹਾ ਸੀ। ਕਹਿੰਦੇ ਕਾਹਦਾ ਇਨਾਮ? ਕਹਿੰਦੇ ਮੈਂ ਤੁਹਾਨੂੰ ਖੁਸ਼ ਕੀਤਾ ਸੀ ਗੱਲਾਂ ਸੁਣਾ ਕੇ। ਕਹਿੰਦਾ ਲੈਣਾ ਦੇਣਾ ਕੀ ਆ, ਗੱਲਾਂ ਗੱਲਾਂ 'ਚ ਤੂੰ ਮੈਨੂੰ ਖੁਸ਼ ਕੀਤਾ, ਗੱਲਾਂ ਗੱਲਾਂ 'ਚ ਮੈਂ ਤੈਨੂੰ ਖੁਸ਼ ਕਰ ਦਿੱਤਾ, ਲੈਣਾ ਕੀ ਇੱਥੇ? ਆ ਜਿੰਨੇ ਵੀ ਅਸੀਂ ਬੈਠੇ ਨਾ ਬਹੁਤੇ, ਇਹ ਗੱਲਾਂ ਨਾਲ ਗੁਰੂ ਨੂੰ ਖੁਸ਼ ਕਰਨ ਵਾਲੇ ਆ ਅਸੀਂ। ਤੇ ਮਾਲਕ ਕਹਿੰਦੇ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕਸੁੱਧਾ ਕਾਲੀਆਂ, ਬਾਹਰ ਚਿਟਵੀਆਂ। ਜੁਲਾਹੇ ਤਾਂ ਬਹੁਤ ਨੇ, ਪਰ ਕਬੀਰ ਵਰਗਾ ਕੋਈ ਨਹੀਂ। ਧਿਆਨ ਦੇਣਾ ਜ਼ਰਾ, ਜੁਲਾਹੇ ਤਾਂ ਬਹੁਤ ਨੇ, ਪਰ ਕਬੀਰ ਵਰਗਾ ਕੋਈ ਨਹੀਂ। ਬਾਜ਼ਾਰਾਂ ਵਿੱਚ ਮੋਚੀ ਬਹੁਤ ਨੇ, ਪਰ ਬਾਬਾ ਰਵਿਦਾਸ ਵਰਗਾ ਕਿੱਥੇ ਲੱਭਦਾ। ਓਹੋ, ਨਿਵਾਜ਼ੀ ਤਾਂ ਬਹੁਤ ਨੇ, ਪਰ ਬਾਬਾ ਫਰੀਦ ਜਿਹਾ ਕਿੱਥੇ ਲੱਭਦਾ। ਕੋਈ ਲੱਭ ਕੇ ਤੇ ਦਿਖਾਏ। ਅੱਖ ਤਾਂ ਲੱਭਦੀ ਨਹੀਂ ਨਾ, ਅੱਖ ਪ੍ਰੇਮੀਆਂ ਨੂੰ ਨਹੀਂ ਲੱਭਦੀ, ਅੱਖ ਤਾਂ ਪੈਸੇ ਵਾਲਿਆਂ ਨੂੰ ਤੇ ਪੈਸੇ ਨੂੰ ਲੱਭਦੀ ਰਹਿੰਦੀ ਚੌਵੀ ਘੰਟੇ। ਇਹਨੂੰ ਪੁੱਛਣਾ ਪੈਣਾ ਵੀ ਤੇਰੀ ਅੱਖ ਰਹਿੰਦੀ ਕਿੱਥੇ ਆ, ਤੇਰੀ ਇੱਛਾ ਕੀ ਰਹਿੰਦੀ ਚੌਵੀ ਘੰਟੇ, ਤੇਰੇ ਅੰਦਰ ਭੁੱਖ ਕਾਹਦੀ ਆ, ਪੁੱਛਣਾ ਪੈਣਾ। ਆ ਜਾਣਾ ਚਲੇ ਜਾਣਾ, ਸਾਰੀ ਉਮਰ ਜ਼ਿੰਦਗੀ 'ਚ ਅਸੀਂ ਦੇਖਿਆ ਲੋਕ ਸਾਰੀ ਜ਼ਿੰਦਗੀ ਮੱਥਾ ਟੇਕਦੇ ਰਹਿੰਦੇ ਨੇ, ਪਰ ਕੋਈ ਫਰਕ ਨਹੀਂ ਪਿਆ। ਚਾਹੇ ਉਹ ਸੰਤਾਂ ਮਹਾਂਪੁਰਸ਼ਾਂ ਦੇ ਅੰਦਰ ਚਲੇ ਜਾਣ, ਚਾਹੇ ਉਹ ਗੁਰਦੁਆਰਾ ਸਾਹਿਬ ਮੰਦਰ ਚਲੇ ਜਾਣ, ਚਾਹੇ ਉਹ ਕਿਸੇ ਧਰਮ ਸਥਾਨ ਵਿੱਚ ਵੀ ਜਾਂਦੇ ਰਹਿਣ, ਉਹਨਾਂ ਦਾ ਇੱਕ ਰੂਟੀਨ ਆ ਕਿ ਆ ਗਿਆ ਚਲੇ ਗਿਆ, ਸ਼ਾਇਦ ਇਹਦੇ ਨਾਲ ਕੋਈ ਫਰਕ ਪੈਂਦਾ। ਨਹੀਂ ਨਹੀਂ, ਇਹਦੇ ਨਾਲ ਕੁਝ ਵੀ ਫਰਕ ਪੈਣ ਵਾਲਾ ਨਹੀਂ। ਪਰ ਜੇ ਸੌਦਾ ਨਾ ਕੀਤਾ ਤਾਂ ਸਾਰੀ ਜ਼ਿੰਦਗੀ ਬਾਜ਼ਾਰ 'ਚ ਘੁੰਮਦੇ ਰਹੋ, ਕਿਸੇ ਨੇ ਤੁਹਾਨੂੰ ਕੁਛ ਨਹੀਂ ਕਹਿਣਾ।
ਪਰ ਜੇ ਤੁਸੀਂ ਸੌਦਾ ਨਹੀਂ ਖਰੀਦਣਾ ਤਾਂ ਤੁਸੀਂ ਤਾਂ ਸਮਾਂ ਖਰਾਬ ਕਰਦੇ ਹੋ। ਦੁਕਾਨਦਾਰ ਨੇ ਤਾਂ ਸੌਦਾ ਰੱਖਿਆ ਹੋਇਆ, ਤੁਸੀਂ ਸੌਦਾ ਖਰੀਦਣ ਲਈ ਅੰਦਰ ਜਾਓਗੇ ਤੇ ਉਹ ਤੁਹਾਡੇ ਨਾਲ ਗੱਲ ਕਰੇਗਾ। ਆ ਗੁਰੂ ਨਾਨਕ ਦੀ ਦੁਕਾਨ ਹੈ। ਓਹੋ, ਤੇ ਹਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ, ਤੇ ਹਟੜੇ ਬਣ ਬਾਜ਼ਾਰ ਤਿੰਨ ਮੰਜ਼ਿਲਾਂ, ਇੱਥੇ ਸੌਦਾ ਕਰਨ ਆਏ ਨੇ। ਆ ਜਿੰਨੇ ਵੀ ਨੇ, ਅਸੀਂ ਵੀ ਗਾਹਕ ਹਾਂ ਸਾਰੇ ਸੌਦਾ ਕਰਨ ਦੇ, ਪਰ ਸੌਦਾ ਕੀ ਕਰਨਾ? ਗੁਰੂ ਨਾਨਕ ਕਹਿੰਦੇ ਨੇ ਸੱਚਾ ਸੌਦਾ ਕਰ, ਪਰ ਸਾਰੀ ਜ਼ਿੰਦਗੀ ਬਦਕਿਸਮਤੀ ਝੂਠੇ ਸੌਦੇ ਕਰਦਾ ਹੀ ਚਲਾ ਗਿਆ। ਕਦੇ ਪਲਾਟ ਖਰੀਦ ਲੈਂਦਾ, ਕਦੇ ਕਾਰ ਖਰੀਦ ਲੈਂਦਾ, ਕਦੇ ਜ਼ਮੀਨ ਖਰੀਦ ਲੈਂਦਾ, ਕਦੇ ਮਕਾਨ ਖਰੀਦ ਲੈਂਦਾ। ਇਹਨੂੰ ਪੁੱਛ ਤੇ ਸਹੀ, ਸਾਰੀ ਜ਼ਿੰਦਗੀ ਸੁਣਦਾ ਰਿਹਾ, ਸੱਚਾ ਸੌਦਾ ਕਰਨ ਆਇਆ, ਆਪ ਝੂਠੇ ਸੌਦੇ ਕਰੀ ਜਾਂਦਾ। ਉਹਦਾ ਕਾਰਨ ਹੈ ਤ੍ਰਿਸ਼ਨਾਲੂ ਬੰਦਾ ਜਿਹੜਾ ਉਹ ਸਿਮਰਨ ਨਹੀਂ ਕਰ ਸਕਦਾ। ਫਿਰ ਸੁਣਾ, ਫਿਰ ਸੁਣਨਾ ਜ਼ਰਾ। ਤਿੰਨ ਤਰ੍ਹਾਂ ਦੇ ਲੋਕ ਜਿਹੜੇ ਆ ਰੱਬ ਦੇ ਨੇੜੇ ਵੀ ਨਹੀਂ ਆ ਸਕਦੇ। ਤ੍ਰਿਸ਼ਨਾਲੂ, ਝਗੜਾਲੂ, ਉਹ ਈਰਖਾਲੂ। ਫਿਰ ਸੁਣਨਾ ਜ਼ਰਾ। ਤ੍ਰਿਸ਼ਨਾਲੂ ਬੰਦਾ, ਉਹਨੇ ਕਹਿੰਦਾ ਰੱਬ ਨੂੰ ਕੀ ਲੈਣਾ। ਕੋਈ ਬੰਦਾ ਸੀ, ਉਹਨੇ ਸਾਰੀ ਉਮਰ ਕਿਤੇ ਚੰਗਾ ਕੰਮ ਨਹੀਂ ਸੀ ਕੀਤਾ, ਚਲਾ ਗਿਆ ਧਰਮਰਾਜ ਕੋਲ। ਕਹਿੰਦੇ ਤੂੰ ਸਾਰੀ ਜ਼ਿੰਦਗੀ 'ਚ ਇੱਕ ਕੰਮ ਚੰਗਾ ਮਿਲ ਕੀਤਾ ਹੈ, ਸਿਰਫ ਤੈਨੂੰ ਪੰਜ ਮਿੰਟ ਦਾ ਸਵਰਗ ਮਿਲ ਸਕਦਾ, ਬਾਕੀ ਤੈਨੂੰ ਨਰਕ ਜਾਣਾ ਪੈਣਾ। ਉਹ ਕਹਿੰਦਾ ਜੀ ਨਰਕ ਸਵਰਗ ਨਾਲ ਕੋਈ ਫਾਇਦਾ ਨਹੀਂ, ਫਰਕ ਨਹੀਂ ਪੈਂਦਾ, ਜਿੱਥੇ ਦੋ ਪੈਸੇ ਫਾਇਦਾ ਉਧਰ ਭੇਜ ਦਿਓ। ਆਖੋ ਸਤਨਾਮ
ਵਾਹਿਗੁਰੂ।
ਆ ਜਿੰਨੇ ਅਸੀਂ ਹਾਂ ਨਾ, ਇਹ ਦੋ ਪੈਸੇ ਫਾਇਦੇ ਵਾਲੇ ਆ ਵੀ ਸਾਨੂੰ ਨਰਕ ਭੇਜ ਦਿਓ ਚਾਹੇ ਸਵਰਗ ਭੇਜ ਦਿਓ। ਇਹ ਸਾਡੀ ਅਵਸਥਾ ਦੀ, ਮੈਂ ਆਪ ਜੀ ਨਾਲ, ਮੈਂ ਵੀ ਤੁਹਾਡੇ ਨਾਲ ਆ, ਮੈਨੂੰ ਵੱਖਰਾ ਨਾ ਸਮਝਣਾ। ਜਿੱਥੇ ਵੀ ਥੋੜਾ ਲੋਭ ਇਹਦਾ ਪੂਰਾ ਹੁੰਦਾ, ਉੱਥੇ ਹੀ ਇਹਦੀ ਅੱਖ ਲੱਗੀ, ਉੱਥੇ ਹੀ ਇਹਦੇ ਕੰਨ ਲੱਗੇ ਆ, ਉੱਥੇ ਹੀ ਇਹਦੀ ਸੁਰਤ ਲੱਗੀ ਹੋਈ ਆ। ਰੱਬ ਨੂੰ ਕਿਵੇਂ ਪਾਲੇ? ਰੱਬ ਤਾਂ ਬਹੁਤ ਦੂਰ ਦੀਆਂ ਗੱਲਾਂ। ਇੱਛਾ ਵੀ ਹੈ, ਜਿੰਨੇ ਅਸੀਂ ਬੈਠੇ ਅੱਜ ਮਨ ਨੂੰ ਜਾ ਕੇ ਪੁੱਛਣਾ ਵੀ ਤੇਰੀ ਅੰਦਰ ਇੱਛਾ ਵੀ ਹੈ ਰੱਬ ਨੂੰ ਮਿਲਣ ਦੀ?
ਕਠੋਰ ਬੰਦਾ ਸੇਵਾ ਨਹੀਂ ਕਰ ਸਕਦਾ, ਕਿਉਂਕਿ ਨਿਮਰਤਾ ਤੋਂ ਬਗੈਰ ਸੇਵਾ ਹੁੰਦੀ ਵੀ ਨਹੀਂ। ਓਹੋ, ਜੋ ਮਨ ਨਾਲ ਵੇਖੀਏ, ਮਨ ਨਾਲ ਬੋਲੀਏ, ਮਨ ਨਾਲ ਸੋਚੀਏ, ਉਸ ਦੇ ਨਾਲ ਸੰਸਕਾਰ ਬਣਦੇ ਨੇ। ਫਿਰ ਸੁਣਨਾ, ਜੋ ਮਨ ਨਾਲ ਵੇਖੀਏ, ਮਨ ਨਾਲ, ਮੈਂ ਅੱਖਾਂ ਨਾਲ ਨਹੀਂ ਹੁਣ ਕਹਿੰਦਾ, ਜੋ ਮਨ ਨਾਲ ਵੇਖੀਏ, ਮਨ ਨਾਲ ਬੋਲੀਏ, ਮਨ ਨਾਲ ਸੋਚੀਏ, ਉਸ ਨਾਲ ਸੰਸਕਾਰ ਬਣਦੇ ਹਨ ਬੰਦੇ ਦੇ ਅੰਦਰ। ਤੇ ਪਾਤਸ਼ਾਹ ਕਹਿੰਦੇ ਨੇ, ਤੇਰੀ ਹਾਲਤ ਕੀ ਆ?